ਬਾਪੂ ਜੀ, ਮਿਨਿਸਟਰ ਸਾਹਿਬ ਆਏ।
ਕੀ ਹਾਲ ਹੈ? ਨਹੀਂ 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 ਨਹੀਂ, ਮੈਂ ਤਾਂ ਉਹ ਕਈ ਵਾਰੀ ਦੇਖਦੀ ਆ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਵੇਚਦੇ ਤੁਸੀਂ, ਤੇ ਪਿੰਡ ਕਿੱਥੇ ਆ?
ਪਿੰਡ ਜੀ ਆਡਾ ਕਰੂਗਾ।
ਅੱਛਾ, ਤੇ ਫਿਰ ਇਹ ਆਪਦੀ ਮਰਜ਼ੀ ਨਾਲ ਕਰਦੇ ਕਿ ਘਰ ਘਰੋਂ ਕੋਈ ਮਜਬੂਰੀਆਂ ਬਣ ਗਈਆਂ?
ਮਜਬੂਰੀਆਂ ਬਣ ਗਈਆਂ।
ਮਰਜ਼ੀ ਨਾਲ ਕੌਣ ਆਉਂਦਾ ਹੈ ਨਾ ਸੜਕਾਂ ਦੇ ਉੱਤੇ?
ਕੌਣ ਆਉਂਦਾ ਜੀ? ਇਹ ਚਿੱਤ ਕਰਦਾ ਧੁੱਪੇ ਮਰਨ ਕਰਦੇ।
ਅੱਛਾ ਅੱਛਾ
ਹਾਂ, ਹੋਰ ਤੁਰਿਆ ਨਹੀਂ ਜਾਂਦਾ।
ਅੱਛਾ
ਜਵਾਕ ਨਿੱਕੇ ਆਈ, ਚੌਦਾਂ ਸਾਲਾਂ ਦਾ ਮੁੰਡਾ।
ਅੱਛਾ ਅੱਛਾ, ਤੇ ਇੱਥੇ ਫਿਰ ਇਹ ਕਿੱਥੋਂ ਬਣਾ ਕੇ ਦਿੰਦੇ?
ਇਹ ਉਹ ਬਣਿਆ ਤਾਂ ਮੋਗੇ ਬਣਦਾ।
ਅੱਛਾ।
ਇਹ ਠੇਕੇ ਕੋਲੇ ਆ ਝੋਨੇ ਵਾਲੇ ਦਾ ਚਾਹ ਵੀ ਬਣਾਉਂਦਾ ਪਕੌੜੇ ਪਕਾੜੇ, ਉਹਦੇ ਕੋਲੇ ਗੱਡੀ 'ਚ ਲੈ ਆਉਂਦਾ, ਉਹ ਕੋਈ ਨਹੀਂ ਲੈਂਦਾ।
ਅੱਛਾ, ਉਹ ਤੁਹਾਨੂੰ ਦੇ ਦਿੰਦਾ?
ਉਹ ਤੋਂ ਲਿਆਉਂਦੇ ਜੀ।
ਉੱਥੋਂ ਫਿਰ ਤੁਸੀਂ ਵੇਚਦੇ, ਫਿਰ ਤੁਹਾਨੂੰ ਦਿਹਾੜੀ ਦੇ ਦਿੰਦਾ?
ਨਹੀਂ ਜੀ, ਨਹੀਂ, ਮੁੱਲ ਲੈ ਕੇ ਆਪ।
ਅੱਛਾ, ਆ ਮੁੱਲ ਲੈ ਕੇ ਆਪਦੇ ਵੇਚਦੇ, ਮਤਲਬ ਸਾਰਾ ਦਿਨ ਹੀ ਇੱਥੇ ਕਰਦੇ?
ਹਾਂਜੀ ਬਾਬਾ ਜੀ, ਇੱਧਰ ਆਓ।
ਮੈਂ ਕਈ ਦਿਨਾਂ ਤੋਂ। ਆ ਜਾਓ ਬਾਪੂ ਜੀ, ਆ ਜਾਓ, ਆ ਜਾਓ, ਆ ਜਾਓ।
ਹਰ ਰੋਟੀ ਖਾ ਕੇ ਨੌ ਨੌ ਵਜੇ ਜਿਹੜਾ ਕੋਈ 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 ਧਮੜ ਕਰ, ਘਬਰਾਉਣਾ ਕਦੋਂ,
ਅੱਛਾ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠੇ ਰਹਿਣ ਦਿਓ, ਕੋਈ ਨਹੀਂ, ਬੈਠੇ ਬਹਿ ਜਾਓ, ਬਹਿ ਜਾਓ।
ਘਬਰਾਉਣਾ ਕਦੋਂ ਆ?
ਮੈਂ ਤਾਂ ਪੁੱਛਣ ਹੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਅ, ਬੱਚੇ?
ਹਾਂਜੀ। ਬੱਚੇ ਨਹੀਂ ਜੀ, ਕੋਈ ਜੇ ਕਰਨ ਜੋਗੇ ਹੋਣ ਤਾਂ ਹੁਣ ਕੀ ਕਰਦੇ ਉਹ ਦਿਹਾੜੀ ਦਿਹੂੜੀ ਕਰਦੇ ਜੀ, ਆਪਦਾ ਦਾ ਪੈਸੇ ਕਰ।
ਕੀ ਕਰਦੇ ਬੱਚੇ? ਦਿਹਾੜੀ ਦਿਹੂੜੀ ਕਰਦੇ ਆ ਵੀ ਸ- ਅ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ ਹਾਂਜੀ, ਤਾਂ ਇਹ ਤੱਕ ਆ ਹੁਣ ਚੂਕਣਾ ਨਹੀਂ ਲੱਤ ਨਿਕਲੀ ਤੇ ਇੱਥੇ ਆਦਾ ਹੌਲੀ ਹੌਲੀ ਟਾਈਮ ਪਾਸ ਕਰੀ ਜਾਂਦੇ।
ਤਾਂ ਤਾਂ ਅੱਛਾ ਅੱਛਾ, ਤੇ ਪੈਨਸ਼ਨ ਪੁਨਸ਼ਨ?
ਪੈਨਸ਼ਨ ਤਾਂ ਹੀ ਆਉਂਦੀ ਆ, ਹੁਣ ਚੱਲ ਪਿੱਛੋਂ ਆਉਂਦੀ ਆ।
ਚਿਰ ਪਿੱਛੋਂ ਆਉਂਦੀ ਹੈ? ਕਿੰਨਾ ਚਿਰ ਲੱਗ ਜਾਂਦਾ ਹੈ?
ਡੇਢ ਮਹੀਨਾ ਲੱਗ ਜਾਂਦਾ ਜੀ।
ਅੱਛਾ, ਤੇ ਤੁਹਾਡੀ ਲੱਗੀ ਵੀ ਬਾਪੂ ਜੀ ਪੈਨਸ਼ਨ?
ਹੂੰ। ਹਾਂਜੀ, ਦਿੱਲੀ ਦਿੱਲੀ ਵਾਲੀ ਲੱਗੀ ਆ ਜੀ, ਉਹ ਆਉਂਦੀ ਨਹੀਂ।
ਅੱਛਾ, ਨਹੀਂ, ਸਾਰੇ ਇੱਕੋ ਪਿੰਡ ਤੋਂ ਹੀ ਆ?
ਹਾਂ, ਇੱਕੋ ਹੀ ਹੈ।
ਹਾਂਜੀ, ਡਬਲਯੂ ਪੀ।
ਡਗਰੂ ਪਿੰਡ ਤੋਂ। ਕਿੰਨੇ ਬਜ਼ੁਰਗ ਆਉਂਦੇ ਆ ਇੱਥੇ?
ਤੇਰੇ ਘਰ ਨੌ ਕੁ ਜਾਣੇ।
ਨੌ ਕੁ ਜਣੇ ਆ। ਅੱਛਾ, ਤੇ ਇੱਥੇ ਫਿਰ ਛੱਡ ਕੇ ਉਹ ਮੁੰਡੇ ਛੱਡ ਕੇ ਜਾਂਦੇ ਆ?
ਨਹੀਂ, ਆਪ ਕੇ ਚਲਾ ਕੇ ਲਿਆਉਂਦਾ, ਕਿਸੇ ਦੇ ਬੈਟਰੀਆਂ ਰੱਖੀਆਂ
ਐਂ ਲੈ ਆਈ ਦੀ
ਅੱਛਾ
ਤੇ ਕੋਈ ਸਾਈਕਲ ਚਲਾ ਲਿਆਉਂਦਾ ਕੋਈ।
ਅੱਛਾ, ਤੇ ਕੋਈ ਪੱਕਾ ਰੁਜ਼ਗਾਰ ਇੱਕ ਜਗ੍ਹਾ ਤੇ ਬਣਾ ਦਿੱਤਾ ਜਾਵੇ ਜ਼ਿਆਦਾ ਵਧੀਆ। ਜੇ ਤੁਹਾਡੀ ਕੋਈ ਰਾਏ ਹੋਰ ਦੱਸੋ।
ਮੈਡਮ ਜੱਸੀ ਇੱਕ ਤਾਂ ਨਾ ਪ੍ਰੋਬਲਮ ਜਿਹੜੀ ਵੱਡੀ ਆ, ਅੱਡਾ ਹੈ, ਨਾ ਤਾਂ ਬੱਸ ਇੱਧਰ ਰੁਕਦੀ ਆ, ਉਹ ਕਹਿ ਕੇ ਰੁਕਾਉਣੀ ਪੈਂਦੀ ਜੇ ਡਰਾਈਵਰ ਵੈਸੇ ਰੋਕ ਲਏ, ਨਾ ਤਾਂ ਉੱਧਰ ਰੁਕਦੀ ਆ, ਕੋਈ ਪੱਕਾ ਅੱਡਾ ਹੈ ਨਹੀਂ।
ਸਤਿ ਸ਼੍ਰੀ ਅਕਾਲ।
ਸਾਰਾ ਪਿੰਡ ਬਹੁਤ, ਹਾਂਜੀ, ਸਾਰਾ ਪਿੰਡ ਤੰਗ ਹੁੰਦਾ, ਜੇ ਕੋਈ ਰੋਕ
ਨਾਲੇ ਬਜ਼ੁਰਗਾਂ ਨੂੰ ਆਏ ਮੂਹਰੇ ਹੱਥ ਦੇ ਕੇ ਰੋਕਣਾ ਵੀ ਔਖਾ।
ਸਾਨੂੰ ਇੱਥੇ ਆ ਕੇ ਸਵਾਰੀਆਂ ਕਹਿੰਦੀਆਂ, ਬਾਬਾ ਤੁਸੀਂ ਕਰੋ ਹੱਥ,
ਲਈ ਮਰਜ਼ੀ ਨਾਲ ਰੋਕ ਲਈ, ਤਾਂ ਵੈਸੇ ਲੰਘ ਜਾਂਦੇ ਆ।
ਹਾਂ,
ਅਸੀਂ ਹੱਥ ਉੱਤੇ ਕਰਕੇ ਪਿੱਛੇ ਹੋ ਗਏ।
ਇਹ ਕੰਮ ਔਖਾ ਹੈ ਨਾ।
ਰੋਕਣਾ ਨਾ ਹੱਥ ਜੋੜ ਕੇ ਰੋਕਣਾ, ਮੈਂ ਤਾਂ ਵੈਸੇ ਨਹੀਂ ਰੋਕਦਾ।
ਤੇ ਚਲੋ ਮੈਂ ਅਸੀਂ ਹਾਂ, ਮਾਨ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ, ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਹੈ ਸਾਰਾ ਕੁਝ ਮੇਰੇ ਕੋਲ।
ਹਾਂਜੀ, ਠੀਕ ਹੈ ਜੀ।
ਮੈਂ ਤਾਂ ਦੇਖ ਕੇ ਰੁਕੀ ਸੀ ਤੇ ਮੈਂ ਆਪਦਾ ਅਫਸਰ ਭੇਜੂੰਗੀ ਤੁਹਾਡੇ ਕੋਲੇ, ਠੀਕ ਹੈ?
ਹਾਂਜੀ, ਠੀਕ ਹੈ।
ਤੇ ਅਹ, ਆਪਾਂ ਸਲਾਹ ਲੈ ਕੇ ਵੀ ਤੁਹਾਡਾ ਕੋਈ ਪੱਕਾ ਇੱਕ ਟਿਕਾਣਾ ਬਣਾ ਕੇ ਵੀ ਤਾਂ ਕਰਕੇ ਤੁਹਾਨੂੰ ਲੋਕਾਂ ਨੇ ਜਿਹੜੇ ਗੱਡੀਆਂ ਤੋਂ ਹੱਥ ਦੇਣੇ ਨੂੰ ਔਖਾ।
ਸਾਨੂੰ ਜੀ ਇੱਕ ਜਣਾ ਇੱਥੇ ਸਾਡੇ ਕੋਲੇ ਆਇਆ ਸੀਗਾ, ਉਹਨਾਂ ਉਹ ਕਰੋ ਵੀ ਤੁਹਾਡੇ ਸੇਲ ਬਚਦਾ, ਸਾਡੀ ਸੇਲ ਸੂਲ ਕੋਈ ਨਹੀਂ ਹੁੰਦੀ, ਕਿਸੇ ਦਿਨ ਸੌ, ਕਿਸੇ ਦਿਨ ਡੇਢ ਸੌ।
ਹਾਂ। ਹੂੰ। ਹਾਂ
ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਨੇ ਹੁੰਨੇ ਆ, ਲਿਖ ਕੇ,
ਹਾਂ
ਪੈਂਪਲੇਟ ਜਾਈ ਉਹਦੇ ਬੈਨਰ ਨਾਲ।
ਹਾਂਜੀ, ਉਧਰ ਲਾ ਦਿਓ, ਇੱਕ ਉਧਰ ਲਾ ਦਿਓ, ਇੰਨਾ ਕੰਮ ਸਾਡਾ ਜ਼ਰੂਰੀ ਕਰ ਦਿਓ।
ਹਾਂ ਹਾਂ।
ਤੇ ਮੈਡਮ ਐ ਜਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ ਉਹਨਾਂ ਟਾਈਮ ਸਵਾਰੀ ਨੇ ਵੀ ਨਹੀਂ ਖੜਨਾ, ਫੇਰ ਹੀ ਰੁਜ਼ਗਾਰ ਚੱਲੂਗਾ ਜੇ ਸਵਾਰੀ ਆਊਗੀ ਤੇ ਇੱਥੇ
ਅੱਛਾ। ਹਾਂ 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 ਹਾਂ।
ਦੋ ਬੋਰਡ ਸਾਡੇ, ਇੱਕ ਇੱਧਰ ਲਾ ਦਿਓ ਜੀ, ਇੱਕ
ਬੱਸ ਹੁਣ
ਅੱਛਾ ਅੱਛਾ, ਉਹਦੇ ਨਾਲ ਫਾਇਦਾ ਹੋ ਜੂ।
ਇੱਧਰ, ਉਧਰਲੀ ਸੜਕ ਤੇ ਦੋ ਬੋਰਡ, ਇਹ ਜ਼ਰੂਰੀ ਕੰਮ ਕਰ। ਹਾਂ, ਉੱਥੋਂ ਕੁਛ ਨਾ ਕੁਛ ਕੋਈ ਪੜੂਗਾ ਵੀ ਹੈ ਇਹ ਮੜੇ ਰੁਕਣ।
ਠੀਕ ਹੈ, ਠੀਕ। ਚਲੋ ਆ ਆਪਣੇ ਕੋਲ ਇੰਨੇ ਮੁੰਡੇ ਹੈਗੇ ਆ ਅਮਰੀਕ ਤੇ ਆ ਤਾਂ ਸਾਰੇ ਖਰੀਦੋ ਫਿਰ ਹੁਣ।
ਹਾਂਜੀ ਹਾਂ, ਖਰੀਦਣ ਲੱਗੇ ਜੀ, ਲੈ ਲਓ।
ਹਾਂ, ਆ ਵੀ ਇੰਨਾ ਫਾਇਦਾ ਕਰਕੇ ਜਾਈ।
ਲੈ, ਹਾਂ ਹਾਂ ਕਰ ਦੇ, ਠੀਕ ਹੈ ਜੀ।
ਤੇ ਬਾਪੂ ਜੀ ਦਾ ਨੰਬਰ ਲੈ ਲਓ, ਫਿਰ ਆਪਾਂ ਭੇਜਦੇ ਹਾਂ, ਕੋਈ ਹੱਲ ਕਰਦੇ ਆ ਤੁਹਾਡਾ ਤਾਂ ਕਿ
ਸਾਰੇ ਦੇ ਦੇ ਬਾਪੂ। ਕਿੰਨੇ ਆ ਸਾਰੇ? ਹੈਂ?
ਗਿਣ ਲਓ ਮਾੜੇ ਜਿਹੇ।
ਬਾਰ ਬਾਰ। ਠੀਕ ਹੈ।
ਆ ਗਿਣੀ, ਆ ਗਿਣੀ ਮਾਨ, ਕਿੰਨੇ ਸਾਰੇ?
ਕਿੰਨੇ ਵੇ ਬਾਪੂ ਇਹ ਸਾਰੇ?
ਇਹ ਸਾਰੇ ਇਹਨਾਂ ਦੀ ਖਰੀਦ ਕਰ ਲਓ ਤੁਸੀਂ, ਤੇ ਜਦੋਂ ਮੈਂ ਦੁਬਾਰਾ ਆਈ ਮੈਂ ਫਿਰ ਮਿਲ ਕੇ ਜਾਊਂਗੀ ਤੁਹਾਨੂੰ, ਤੁਹਾਡੇ ਮੈਂ ਹੱਲ ਕਰਕੇ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਪੰਦਰਾਂ।
ਦਊਂਗੀ, ਅੱਡੇ ਦਾ ਹੱਲ ਕਰਕੇ ਦਊਂਗੀ।
ਮੈਡਮ ਅੱਡੇ ਦਾ ਜ਼ਰੂਰ ਹੱਲ ਕਰਕੇ ਦੇ।
ਠੀਕ ਹੈ ਬਾਪੂ ਜੀ, ਕਰਦੇ ਤੁਹਾਡਾ ਹੱਲ।
ਆ ਲੈ ਬਾਪੂ, ਤੇਰਾਂ। ਕਿੰਨੇ ਦਵਾਂ ਹੋਰ?
ਤੇ ਆ
ਬਹੁਤ ਠੀਕ ਹੈ ਜੀ।
ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜਾਊਗਾ?
ਉਹ ਸੌਖਾ ਜੀ, ਤੇ ਤੁਰਦੀ ਨਹੀਂ ਜੀ, ਮਸਾਂ ਇੱਥੇ।
ਤੁਰਤੀ ਮਸਾਂ। ਅਹ ਸ਼ਿੰਦਰ, ਇਹਨਾਂ ਦਾ ਫੋਨ ਨੰਬਰ ਲੈ ਲਓ।
ਲੈ ਬਾਪੂ।
ਤੇ ਫੋਨ
ਚੱਲ ਕੋਈ
ਨਹੀਂ ਨਹੀਂ, ਫੜ ਲਾ ਤੂੰ ਆ ਵੀ।
ਹੈਗਾ ਤੁਹਾਡੇ ਕੋਲ? ਫੋਨ ਹੈਗਾ?
ਫੋਨ ਜੀ ਆ ਇੱਥੇ ਨੰਬਰ
ਕਿਸੇ ਦਾ ਵੀ ਦੇ ਦਿਓ, ਇੱਕ ਦਾ ਦੇ ਦਿਓ,
ਆਧਾਰ ਕਾਰਡ ਹੈਗਾ?
ਆਧਾਰ ਕਾਰਡ ਹੈ।
ਸਾਰੇ ਖੜੇ ਪਏ ਆ।
ਆਧਾਰ ਕਾਰਡ ਦੀ ਫੋਟੋ ਖਿੱਚ ਲਓ
ਹਾਂਜੀ
ਆ ਲੈ।
ਤੇ ਕਰਨ ਬਰਾੜ ਨੂੰ ਭੇਜ ਦਿਓ ਵੀ ਜਿੰਨੇ ਬਜ਼ੁਰਗ ਬੈਠੇ ਆ ਉਹਨਾਂ ਦਾ ਦੇਖੇ ਆ ਕੇ।
ਤੇਰੇ ਤੇਰੇ ਬਾਈ ਦੇ ਵੀ ਰੱਖ ਲੈ।
ਠੀਕ ਹੈ ਜੀ।
ਇਹ ਬਾਪੂ ਜੀ, ਇਹ ਇਹ ਤੁਹਾਨੂੰ ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮਿਲ ਜੇ ਤਾਂ ਜ਼ਿਆਦਾ ਵਧੀਆ ਨਹੀਂ?
ਬਾਪੂ ਤੋਂ ਵੀ ਲੈਂਦੇ ਆ ਫਿਰ।
ਆਹ ਚਲਾਉਣ ਵਾਲੀ।
ਬਾਪੂ ਕਿੰਨੇ ਆ?
ਹਾਂ, ਆਧਾਰ ਕਾਰਡ ਹੈਗਾ ਤੁਹਾਡਾ?
ਦਸ ਆ।
ਆਧਾਰ ਕਾਰਡ ਹੈਗਾ? ਇਹਨਾਂ ਦਾ ਵੀ ਆਧਾਰ ਕਾਰਡ ਦੀ।
ਆ ਲਓ ਜੀ।
ਮੈਂ ਫੇਰ ਆਉਂਗੀ ਤੁਹਾਡੇ ਕੋਲੇ।
ਬੜੀ ਬੜੀ ਤੰਦਰੁਸਤੀ
ਲਿਆਓ ਜੀ ਆਧਾਰ ਕਾਰਡ।
ਠੀਕ ਹੈ ਬਾਪੂ ਜੀ, ਠੀਕ।
ਦੇ, ਠੀਕ ਹੈ। ਜਿਉਂਦੇ ਰਹੋ, ਜਿਉਂਦੇ ਰਹੋ ਮਹਾਰਾਜ, ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਹਾਂਜੀ, ਠੀਕ ਹੈ।
ਕਿੱਥੇ? ਇਧਰੋਂ ਲੈ ਰਹੇ ਸੀ।
ਥੋੜਾ ਪਿੰਦੇ ਬਾਦੀ ਫੋਨ।
ਮੈਂ ਲੈ ਲਏ ਸਾਰੇ।
ਆ ਰੱਖ, ਆ ਰੱਖ।